ਆਹੋ, ਉਹੀ ਤਾਂ ਗੱਲ ਹੈ, ਉਹਨੇ ਸ਼ਾਟ ਨਹੀਂ ਲੈਣਾ ਆਉਂਦਾ ਸੀ।
ਤਾਂ ਤੁਸੀਂ ਸਾਨੂੰ ਚੱਕ ਕੇ ਥੱਲੇ ਮਾਰਦੇ ਹੋ ਤਾਂ ਮਾਰ
ਆਹੋ, ਪਿੱਛੇ ਸ਼ਾਟ ਲੈ ਆਉਂਦਾ ਮਾੜਾ ਜਿਹਾ।
ਅਜੇ ਪਿੱਛੇ ਥੋੜਾ ਫੋਟੋ ਕਰ ਲਈਏ। ਸਾਬਾ ਜੀ, ਉੱਠ ਜਾਓ ਜਰਾ। ਸਾਬਾ ਜੀ, ਉੱਠ ਜਾਓ, ਫੋਟੋ ਕਰ ਲਈਏ ਪੂਰੇ ਦੀ ਹੋਣੀ ਨਹੀਂ।
ਲੋਕਾਂ ਨੇ ਭਗੌੜਾ ਘੋਸ਼ਿਤ ਕਰ, ਤੁਸੀਂ ਪੋਲੀਟੀਸ਼ੀਅਨ ਹੋ, ਤੁਹਾਡਾ ਤਾਂ ਕਹਿਣਾ ਜਾਇਜ਼ ਬਣਦਾ, ਲੇਕਿਨ ਅ, ਜਸ- ਲੋਕਾਂ ਨੇ ਕਿੱਦਾਂ ਉਹਨਾਂ ਨੂੰ ਅ, ਭਗੌੜਾ ਐਲਾਨ ਕੀਤਾ, ਉਹਨੂੰ ਕਿੱਦਾਂ ਜਸਟੀਫਾਈ ਤੁਸੀਂ ਕਰੋਗੇ?
ਦੇਖੋ, ਹਰ ਪਿੰਡ ਦੇ ਵਿੱਚ ਮੈਂ ਗਿਆ, ਸਾਰੇ ਲੋਕਾਂ ਦੀ ਇੱਕੋ ਆਵਾਜ਼ ਆਈ ਆ ਕਿ ਜਿਹੜੇ ਭਗੌੜੇ ਆ ਜਾਂ ਪਾਰਟੀਆਂ ਛੱਡ ਗਏ, ਦਲ ਬਦਲੂ ਲੋਕ ਆ, ਉਹਨਾਂ ਦੇ ਨਾਲ ਅਸੀਂ ਨਹੀਂ ਖੜ੍ਹੇ। ਸੋ ਮੈਂ ਆਪ ਵੀ ਉਸ ਹਲਕੇ ਦਾ ਵੋਟਰ ਆ, ਮੈਂ ਵੀ ਇਹ ਮਹਿਸੂਸ ਕਰਦਾ ਕਿ ਜਿਸ ਵਿਅਕਤੀ ਨੂੰ ਸਾਡੇ ਹਲਕੇ ਦੀ ਤਿੰਨ ਸਾਲ ਹੋਰ ਸੇਵਾ ਕਰਨੀ ਚਾਹੀਦੀ ਸੀ, ਉਹ ਕੀ ਕਾਰਨ ਆ ਕਿ ਸਾਨੂੰ ਉਹ ਛੱਡ ਕੇ ਚਲੇ ਗਿਆ। ਅਤੇ ਇਲੈਕਸ਼ਨਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਇਲੈਕਸ਼ਨ ਤਾਂ ਹੋਰ ਸਤਾਈ ਵਿੱਚ ਫੇਰ ਆਉਣੀ ਸੀ, ਲੜੀ ਜਾ ਸਕਦੀ ਆ। ਅਤੇ ਇਸ ਕਰਕੇ ਜਿਹੜਾ ਬੰਦਾ ਲੋਕਾਂ ਦੇ ਹਲਕੇ ਦੇ ਲੋਕਾਂ ਦੀ ਕਦਰ ਨਹੀਂ ਕੀਤੀ, ਆਪਣੇ ਮਫਾਦ ਲਈ ਚਲੇ ਗਿਆ, ਉਹਨੂੰ ਆਪਾਂ ਇਹ ਤੋਂ ਵੱਧ ਹੋਰ ਕੀ ਕਹਿ ਸਕਦੇ ਹਾਂ।
ਅਸੀਂ ਕਹਿ ਸਕਦੇ ਅਸੀਂ ਕਹਿ ਸਕਦੇ ਵੀ ਇਸ ਚੀਜ਼ ਦਾ ਖਾਮਿਆਜ਼ਾ ਡਾਕਟਰ ਰਾਜ ਨੂੰ ਪੂਰੇ ਹਲਕੇ ਨੂੰ ਭੁਗਤਣਾ ਪਏਗਾ, ਕਿਉਂਕਿ ਇਹ ਤਾਂ ਹੈ ਨਹੀਂ ਵੀ ਵਿਧਾਨ ਸਭਾ ਚੋਣਾਂ ਹੈਗਾ, ਲੋਕ ਸਭਾ ਚੋਣਾਂ, ਹੋਰ ਵੀ ਬਹੁਤ ਸਾਰੇ ਹਲਕੇ ਹੈਗੇ।
ਬਿਲਕੁਲ, ਇਹ ਸਾਰੇ ਅੱਜ ਪੰਜਾਬ ਦੇ ਵਿੱਚ ਇਸ ਚੀਜ਼ ਦੀ ਇੱਕ ਆਵਾਜ਼ ਆਈ ਆ ਕਿ ਜਿਹੜੇ ਬੰਦੇ ਦਲ ਬਦਲੂ ਆ, ਇੱਧਰ ਉੱਧਰ ਜਿਹੜੇ ਰੋਜ਼ ਨਿੱਤ ਪਾਰਟੀਆਂ ਬਦਲਦੇ ਆ, ਉਹਨਾਂ ਲੋਕਾਂ ਨੂੰ ਮੂੰਹ ਨਾ ਲਾਇਆ ਜਾਵੇ। ਇਹੀ ਲੋਕਾਂ ਦੀ ਪੱਕੀ ਆਵਾਜ਼ ਆ।
ਪਰ ਉਹ ਤਾਂ ਆਪਣੇ ਆਪ ਨੂੰ ਇਸ ਵੇਲੇ ਜਿੱਤਿਆ ਮਹਿਸੂਸ ਕਰ ਰਹੇ ਨੇ ਕਿ ਮੈਂ ਜਿੱਤਿਆ ਪਿਆ।
ਦੇਖੋ, ਚਾਰ ਤਰੀਕ ਤੱਕ ਸਾਰੇ ਜਿੱਤੇ ਹੋ ਆ, ਹਾਲੇ ਇਹ ਰਿਜ਼ਲਟ ਦਾ ਫੈਸਲਾ ਤਾਂ ਲੋਕਾਂ ਦਾ ਆਉਣਾ ਵੀ ਚਾਰ ਤਰੀਕ ਨੂੰ ਕੀ ਕਿਹੜਾ ਰਿਜ਼ਲਟ ਨਿਕਲਦਾ। ਪਰ ਮੈਂ ਸਮਝਦਾ ਕਿ ਜਿਹੜੀ ਪੰਜਾਬ ਦੀ ਸਰਕਾਰ ਵਾ, ਜੋ ਉਹਨਾਂ ਦਾ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਰਿਜ਼ੈਂਟਮੈਂਟ ਹੈ ਉਹਦੇ ਖਿਲਾਫ, ਢਾਈ ਸਾਲਾਂ ਵਿੱਚ ਕੋਈ ਕੰਮ ਨਹੀਂ ਹੋਇਆ। ਜਿਸ ਤਰੀਕੇ ਦੇ ਨਾਲ ਜਿਹੜਾ ਸਾਡਾ ਮੁੱਖ ਮੰਤਰੀ ਆ, ਉਹਦੇ ਰੋਡ ਸ਼ੋਅ ਦੇ ਵਿੱਚ ਸਾਰੇ ਬਾਜ਼ਾਰ ਬੰਦ ਕਰਕੇ ਇਕੱਲਾ ਗੱਡੀ ਵਿੱਚ ਚੜ੍ਹ ਕੇ ਉਹ ਲੋਕਾਂ ਦੀ ਸ਼ਟਰ ਬੰਦ ਸ਼ਟਰਾਂ ਨੂੰ ਟਾਟਾ ਕਰਦਾ ਜਾਂਦਾ, ਉਹ ਹਰਕਤਾਂ ਜਿਹੜੀਆਂ ਆ ਉਹ ਲੋਕਾਂ ਨੇ ਉਹਨਾਂ ਨੂੰ ਨਾ ਪਸੰਦ ਕੀਤਾ। ਅਤੇ ਇਸ ਕਰਕੇ ਗਾਹਾਂ ਕੈਂਡੀਡੇਟਾਂ ਦਾ ਹਾਲ ਤਾਂ ਸਾਰਾ ਪਤਾ ਹੀ ਆ ਕਿ ਇਹੀ ਹਾਲ ਜਿਹੜਾ ਬੀਜੇਪੀ ਦਾ ਆ। ਅੱਜ ਤੱਕ ਬੀਜੇਪੀ ਜਿਹੜੀ ਆ ਉਹ ਲੋਕਾਂ ਦੇ ਵਿੱਚ ਕੈਂਡੀਡੇਟ ਆਪਣਾ ਉਹ ਪ੍ਰਚਾਰ ਕਰਨ ਦੇ ਵਿੱਚ ਨਾ ਕਾਮਯਾਬ ਹੋਏ ਆ, ਲੋਕਾਂ ਨੇ ਉਹਨਾਂ ਦੀ ਡਟ ਕੇ ਵਿਰੋਧਤਾ ਕੀਤੀ।
ਸਰ, ਅੱਜ ਦੀ ਰੈਲੀ ਦਾ ਫਾਇਦਾ ਹੈ ਕਿ ਨੁਕਸਾਨ ਆ ਉਹਨਾਂ ਨੂੰ, ਬੀਜੇਪੀ ਨੂੰ, ਅੱਜ ਦੀ ਰੈਲੀ ਦਾ?
ਡਾਕਟਰ ਸਾਹਿਬ, ਇੱਕ
ਦੇਖੋ, ਰੈਲੀ ਵਿੱਚ ਚੰਗਾ ਹੁੰਦਾ ਜੇ ਮੋਦੀ ਸਾਹਿਬ ਕੋਈ ਹੁਸ਼ਿਆਰਪੁਰ ਦੇ ਲਈ ਚੰਗੀ ਗੱਲ ਕਰਕੇ ਜਾਂਦੇ, ਇੱਥੇ ਦਾ ਐਲਾਨ ਕਰਕੇ ਜਾਂਦੇ, ਜਾਂ ਦੋ ਤਿੰਨ ਵਾਰੀ ਇੱਥੇ ਆਪ ਚੱਲ ਕੇ ਆਇਆ ਆਪਣਾ ਮੁੱਖ ਮੰਤਰੀ, ਉਹ ਕਹਿੰਦਾ ਸੀ ਹੌਸਪੀਟਲ ਖੋਲ੍ਹਣੇ ਆ, ਹੁਸ਼ਿਆਰਪੁਰ ਵੀ ਖੋਲ੍ਹਣਾ, ਸੋਲਾਂ ਹਸਪਤਾਲ ਖੋਲ੍ਹਣ ਦੀ ਗੱਲ ਕੀਤੀ ਸੀ, ਪਰ ਕਿਤੇ ਕੋਈ ਨਜ਼ਰ ਨਹੀਂ ਆਇਆ, ਕੋਈ ਐਲਾਨ ਨਹੀਂ ਕੀਤਾ। ਅਤੇ ਅੱਜ ਮੋਦੀ ਜੀ ਵੀ ਆਏ ਆ, ਕੋਈ ਹੁਸ਼ਿਆਰਪੁਰ ਨੂੰ ਤਾਂ ਕੁਛ ਨਹੀਂ ਦਿਖੇ ਗਏ, ਤਾਂ ਆਪਣੀਆਂ ਗੱਲਾਂ ਕਰਕੇ ਚਲੇ ਗਏ ਅਤੇ ਖਾਲੀ ਹੱਥ ਆਏ ਸੀ, ਖਾਲੀ ਹੱਥ ਚਲੇ ਗਏ।
ਪਰ ਜਿਹੜੇ ਹਸਪਤਾਲ ਦੀ ਗੱਲ ਕਰਦੇ, ਪੰਦਰਾਂ ਸਾਲ ਹੋ ਗਏ ਨੇ ਹੁਸ਼ਿਆਰਪੁਰ ਵਾਸੀਆਂ ਸੁਣਦੇ ਨੇ, ਪੰਜ ਵਾਰੀ ਨੀਂਹ ਪੱਥਰ ਵੀ ਰੱਖ ਚੁੱਕੇ, ਪਰ ਹਸਪਤਾਲ ਹਜੇ ਵੀ ਹਵਾ 'ਚ ਹੀ ਹੈ।
ਮੈਂ ਇਹੀ ਗੱਲ ਕਰ ਰਿਹਾ ਕਿ ਸੂਬੇ ਦਾ ਮੁੱਖ ਮੰਤਰੀ ਵੀ ਆਇਆ ਔਰ ਦੇਸ਼ ਦਾ ਪ੍ਰਧਾਨ ਮੰਤਰੀ ਵੀ ਆਇਆ। ਉਹਨਾਂ ਦੇ ਜਿਹੜੇ ਮੈਂਬਰ ਪਾਰਲੀਮੈਂਟ ਆ, ਜਿਹੜਾ ਪਹਿਲਾਂ ਕਾਂਗਰਸ ਦਾ ਮੈਂਬਰ ਪਾਰਲੀਮੈਂਟ ਸੀ ਬੀਬੀ ਸੰਤੋਸ਼ ਕੁਮਾਰੀ ਜੀ, ਉਹਨਾਂ ਨੇ ਵੀ ਕੈਂਸਰ ਹਸਪੀਟਲ ਦਾ ਨੀਂਹ ਪੱਥਰ ਰੱਖਿਆ ਸੀ, ਉਹ ਵੀ ਕਦੇ ਨੀਂਹ ਪੱਥਰ ਕਿਤੇ ਗਾਇਬ ਹੋ ਗਿਆ, ਕੁਛ ਨਹੀਂ ਬਣ ਬਣਿਆ। ਜਿਹੜਾ ਆਮ ਆਦਮੀ ਪਾਰਟੀ ਗੱਲ ਕਰਦੀ ਸੀ ਜਾਂ ਇਹ ਤੋਂ ਪਹਿਲਾਂ ਸ਼ਾਮ ਸੁੰਦਰ ਅਰੋੜਾ ਜੀ ਨੇ ਵੀ ਉਸ ਹਸਪੀਟਲ ਜ਼ਿਕਰ ਕੀਤਾ ਸੀ, ਕਦੇ ਦੇਖਣ ਨੂੰ ਨਹੀਂ ਮਿਲਿਆ। ਸਾਰੀਆਂ ਪਾਰਟੀਆਂ ਦੇ ਜਿਹੜੇ ਐਲਾਨ ਰਹਿ ਗਏ, ਕਦੇ ਹਸਪਤਾਲ ਕਿਤੇ ਕੋਈ ਨਜ਼ਰ ਨਹੀਂ ਆਇਆ।
ਤੁਸੀਂ ਫਿਰ ਜਿੱਤ ਕੇ ਜਿਹੜੇ ਇਹਨਾਂ ਨੇ ਆਪ ਨੀਂਹ ਪੱਥਰ ਰੱਖ ਕੇ ਜਾਂ ਐਰਾ ਵਗੈਰਾ ਕਹਿਤਾ, ਕੀ ਅਮਲੀ ਜਾਮਾ ਪਹਿਨਾਓਗੇ?
ਦੇਖੋ, ਅਮਲੀ ਜਾਮਾ ਪਹਿਨਾਉਣਾ ਹੁੰਦਾ ਸਰਕਾਰਾਂ ਨੇ। ਮੇਰੀ ਡਿਊਟੀ ਆ ਜਿਹੜੇ ਹੁਸ਼ਿਆਰਪੁਰ ਦੇ ਕੁਛ ਮਸਲੇ ਆ, ਚਾਹੇ ਇੱਥੇ ਹਸਪੀਟਲ ਦੀ ਲੋੜ ਆ, ਚਾਹੇ ਜਿਹੜਾ ਕੰਢੀ ਦੇ ਵਿੱਚ ਮੈਂ ਗਿਆ ਲੋਕਾਂ ਦੀ ਜਿਹੜੀ ਦਫਾ ਤਿੰਨ ਔਰ ਚਾਰ ਦੀ ਬਹੁਤ ਵੱਡੀ ਸਮੱਸਿਆ ਆ। ਜਿਹੜਾ ਕਿਸਾਨ ਵਾ ਉਹ ਆਪਣਾ ਦਰਖਤ ਤਾਂ ਲਾਉਂਦਾ ਉੱਥੇ, ਪਰ ਉਹਨੂੰ ਵੱਢਣ ਦੀ ਮਨਜ਼ੂਰੀ ਨਹੀਂ ਮਿਲਦੀ, ਉਹਨੂੰ ਬੜਾ ਲੰਬਾ ਸਮਾਂ ਸੰਘਰਸ਼ ਕਰਨਾ ਪੈਂਦਾ, ਘੁੰਮਣਾ ਪੈਂਦਾ, ਉਹ ਵੱਡਾ ਮੁੱਦਾ ਆ। ਮੈਂ ਇੱਧਰ ਮੁਕੇਰੀਆਂ ਤੋਂ ਥੱਲੇ ਵਾਲੇ ਪਾਸੇ ਗਿਆ, ਜਿਹੜਾ ਧੂਸੀ ਬੰਨ੍ਹ ਆ ਉਹ ਹਰ ਸਾਲ ਟੁੱਟਦਾ, ਲੋਕਾਂ ਦੇ ਘਰਾਂ 'ਚ ਪਾਣੀ ਆਉਂਦਾ, ਖੇਤਾਂ 'ਚ ਪਾਣੀ ਆਉਂਦਾ। ਉਹ ਕੋਈ ਵੀ ਸਰਕਾਰ ਜਾਂਦੀ ਆ, ਸਾਡਾ ਮੁੱਖ ਮੰਤਰੀ ਵੀ ਗਿਆ ਉੱਥੇ, ਜੈਂਪਲ ਜੀ ਮੰਤਰੀ ਜੀ ਵੀ ਗਏ, ਪਰ ਇੱਕ ਪਾਈਆ ਮਿੱਟੀ ਨਹੀਂ ਕਿਸੇ ਨੇ ਪਾਈ। ਇਹ ਡਰਾਮਾ ਜਿਹਾ ਕਰਕੇ ਉੱਥੋਂ ਆ ਗਏ। ਉਹ ਲੋਕਾਂ ਦੀਆਂ ਮੁਸ਼ਕਲਾਂ ਆ, ਅੱਜ ਵੱਡੀ ਗੱਲ ਵਾ ਜਿਹੜੀ ਆ ਉਹ ਉਹ ਮੁਸ਼ਕਲਾਂ ਦਾ ਹੈਗਾ, ਉਹਦੇ ਵਾਸਤੇ ਆਵਾਜ਼ ਬੁਲੰਦ ਕਰਾਂਗਾ ਸਾਰੇ ਹੁਸ਼ਿਆਰਪੁਰ ਲਈ। ਪਹਿਲਾਂ ਹੁਸ਼ਿਆਰਪੁਰ ਦੇ ਸਾਰੇ ਪ੍ਰੈਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਜੋ ਪਿਛਲੇ ਲਗਭਗ ਇੱਕ ਮਹੀਨੇ ਦੇ ਵਿੱਚ ਇਲੈਕਸ਼ਨ ਦਾ ਜਿਹੜਾ ਪ੍ਰਚਾਰ ਹੋਇਆ, ਉਹਦੇ ਵਿੱਚ ਜ਼ਿਲ੍ਹੇ ਦੇ ਮੀਡੀਏ ਨੇ ਜਿੱਥੇ ਵੀ ਸਮਾਂ ਮਿਲਿਆ ਮੈਨੂੰ ਪੂਰਾ ਕੋਆਪਰੇਟ ਕੀਤਾ, ਉਹਦੇ ਵਾਸਤੇ ਮੈਂ ਤੁਹਾਡਾ ਧੰਨਵਾਦ ਕਰਦਾ। ਮੈਂ ਦੋ ਮੇਨ ਵਿਸ਼ਿਆਂ ਦੇ ਉੱਪਰ ਅੱਜ ਗੱਲ ਕਰਨੀ ਚਾਹੂੰਗਾ। ਪਹਿਲੀ ਗੱਲ ਤਾਂ ਇਹ ਹੈ ਕਿ ਚੋਣ ਪ੍ਰਚਾਰ ਲਗਭਗ ਸਮੂਥਲੀ ਸਮਾਪਤ ਹੋ ਗਿਆ ਅਤੇ ਥੋੜ੍ਹੇ ਘੰਟੇ ਬਾਕੀ ਬਚੇ ਆ ਕਿ ਆਪਾਂ ਸਾਰਿਆਂ ਨੇ ਆਪੋ ਆਪਣੀ ਵੋਟ ਦੀ ਇਸਤੇਮਾਲ ਕਰਕੇ ਚੋਣ ਕਰਨੀ ਆ। ਉਹਦੇ ਲਈ ਮੈਂ ਆਸ ਵੀ ਕਰਦਾ ਕਿ ਸਾਰੇ ਵਰਗ ਜਿਹੜੇ ਆ ਉਹ ਆਪਣੀ ਇੱਕ ਸਿਟੀਜ਼ਨ ਦੇ ਤੌਰ 'ਤੇ ਸਹੀ ਤਰੀਕੇ ਨਾਲ ਵੋਟ ਦਾ ਇਸਤੇਮਾਲ ਕਰਨਗੇ, ਅਮਨ ਸ਼ਾਂਤੀ ਰੱਖਣਗੇ। ਜਿਹੜੀ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਹੁਸ਼ਿਆਰਪੁਰ ਦੇ ਵਿੱਚ ਆਏ ਆ, ਉਹਨਾਂ ਦੇ ਆਮਦ ਨੂੰ ਦੇਖਦਿਆਂ ਜਿਸ ਤਰੀਕੇ ਦੇ ਨਾਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਲੀਡਰ ਸਾਹਿਬਾਨ ਨੇ ਜਾਂ ਵੱਖ-ਵੱਖ ਜਥੇਬੰਦੀਆਂ ਦੇ ਲੋਕਾਂ ਨੂੰ ਉਹਨਾਂ ਦੇ ਘਰਾਂ ਵਿੱਚ ਨਜ਼ਰਬੰਦ ਕੀਤਾ ਔਰ ਬਗੈਰ ਕਿਸੇ ਗੱਲ ਤੋਂ, ਮੈਂ ਉਸ ਚੀਜ਼ ਦੀ ਵੀ ਨਿੰਦਾ ਕਰਦਾ ਕਿ ਸਰਕਾਰ ਜਿਹੜੀ ਆ ਉਹ ਡੈਮੋਕ੍ਰੇਟਿਕ ਜਿਹੜਾ ਰਾਈਟ ਆ ਲੋਕਾਂ ਦੇ, ਉਹਨਾਂ ਨੂੰ ਉਹਨਾਂ ਦਾ ਕਚੁੰਬਰ ਕੱਢ ਰਹੀ ਆ। ਸੋ ਮੋਦੀ ਜੀ ਇਲੈਕਸ਼ਨ ਆਏ ਆ, ਠੀਕ ਗੱਲ ਆ, ਪਰ ਮੋਦੀ ਜੀ ਬਹੁਤ ਦੇਰ ਬਾਅਦ ਆਏ ਆ।
ਕਿ ਢਾਈ ਸਾਲ ਦੀ ਸਰਕਾਰ ਬੀਤ ਗਈ ਤੇ ਮੋਦੀ ਮੋਦੀ ਜੀ ਪੰਜਾਬ ਦੇ ਵਿੱਚ ਨਹੀਂ ਆਏ। ਜੇ ਆਏ ਵੀ ਆ ਤੇ ਕੋਈ ਵੱਡੀ ਗੱਲ ਪੰਜਾਬ ਦੇ ਲਈ ਅੱਜ ਵੀ ਨਹੀਂ ਉਹਨਾਂ ਨੇ ਕੀਤੀ। ਸੋ ਇਸ ਕਰਕੇ ਉਹਨਾਂ ਦੀ ਜਿਹੜੀ ਜੋ ਇੱਥੇ ਸ਼ੋਅ ਵੀ ਹੋਇਆ, ਦੋ ਹਲਕਿਆਂ ਦਾ ਸ਼ੋਅ ਸੀ, ਹੁਸ਼ਿਆਰਪੁਰ ਦਾ ਤੇ ਅਨੰਦਪੁਰ ਸਾਹਿਬ ਦਾ। ਜਿੰਨੇ ਕੁ ਇੱਥੇ ਗੈਦਰਿੰਗ ਹੋਈ ਆ, ਮੈਂ ਸਮਝਦਾ ਕਿ ਇਹ ਬਹੁਤ ਇੱਕ ਮਾੜਾ ਪ੍ਰਦਰਸ਼ਨ ਜਿਹੜਾ ਉਹ ਦੇਖਣ ਨੂੰ ਮਿਲਿਆ। ਔਰ ਬੀਜੇਪੀ ਜਿਹੜੀ ਆ, ਜੋ ਗੱਲ ਮੋਦੀ ਜੀ ਚਾਰ ਸੌ ਤੋਂ ਪਾਰ ਦੀ ਗੱਲ ਕਰਦੇ ਸੀ, ਉਹ ਗੱਲ ਕਿਤੇ ਵੀ ਨਹੀਂ ਹੋਈ। ਦੂਸਰੀ ਗੱਲ ਆ, ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਡਾਕਟਰ ਰਾਜਕੁਮਾਰ, ਅੱਜ ਮੈਂ ਪੂਰੇ ਹਲਕਾ ਚੱਬੇਵਾਲ ਦੇ ਵਿੱਚ ਸਵੇਰ ਤੋਂ ਮੈਂ ਹਲਕੇ ਦੇ ਵਿੱਚ ਹਾਂ। ਅੱਜ ਲੋਕਾਂ ਨੇ ਉਹਨੂੰ ਚੱਬੇਵਾਲ ਹਲਕੇ ਦਾ ਭਗੌੜਾ ਉਹ ਡਿਕਲੇਅਰ ਕੀਤਾ ਕਿ ਉਹ ਬੰਦਾ ਜਿਹੜਾ ਬਾਈ ਦੇ ਵਿੱਚ ਵੋਟਾਂ ਲੈ ਕੇ ਪੰਜ ਸਾਲ ਲਈ ਐਮ ਐਲ ਏ ਬਣਿਆ ਸੀ, ਉਹਨੇ ਹਲਕੇ ਦੇ ਲੋਕਾਂ ਨੂੰ ਮਤਲਬ ਮੈਂ ਤਾਂ ਧੋਖਾ ਦਿੱਤਾ, ਉਹਨਾਂ ਦਾ ਆਪ ਅਸਤੀਫਾ ਦੇ ਕੇ ਦੂਜੀ ਪਾਰਟੀ ਵੀ ਜੁਆਇਨ ਕੀਤੀ ਅਤੇ ਅੱਜ ਫੇਰ ਦੁਬਾਰਾ ਵੋਟਾਂ ਦੇ ਵਿੱਚ ਆਇਆ। ਅਤੇ ਲੋਕ ਇਹ ਸਮਝਦੇ ਆ ਕਿ ਜਿਹੜਾ ਬੰਦਾ ਭਗੌੜਾ ਆ, ਜਿਹਨੇ ਇਲਾਕੇ ਦੇ ਲੋਕਾਂ ਦੀਆਂ ਵੋਟਾਂ ਦਾ ਸਤਿਕਾਰ ਨਹੀਂ ਕੀਤਾ, ਉਹਨੂੰ ਜਿਹੜੀ ਆ ਉਹ ਭਗੌੜਾ ਡਿਕਲੇਅਰ ਕੀਤਾ ਜਾਵੇ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਜਿਹੜੇ ਲੋਕ ਆਪਣੇ ਛੋਟੇ ਛੋਟੇ ਮਫਾਦ ਦੇ ਲਈ ਜਿਹਨਾਂ ਨੇ ਦਲ ਬਦਲੂ ਕੀਤੀ ਆ ਜਾਂ ਜਿਨ੍ਹਾਂ ਨੇ ਆਪਣਾ ਟਿਕਟਾਂ ਦੇ ਲਈ ਜਾਂ ਹੋਰ ਕਿਸੇ ਮਫਾਦ ਦੇ ਲਈ ਇੱਧਰ ਉੱਧਰ ਜਿਹੜੇ ਹੋਏ ਆ, ਅੱਜ ਲੋਕ ਉਹਨਾਂ ਨੂੰ ਮੂੰਹ ਨਹੀਂ ਲਾ ਰਹੇ। ਇਹੀ ਕਾਰਨ ਆ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਜਿਹੜਾ ਪਾਰਟੀ ਆ, ਉਹਦੇ ਸਾਰੇ ਵਰਕਰ ਬਿਲਕੁਲ ਪੂਰੇ ਹਲਕੇ ਦੇ ਵਿੱਚ ਲਾਮਬੰਦ ਹੋ ਕੇ ਉਹਨਾਂ ਨੇ ਇਹ ਸਾਰੇ ਦਿਨਾਂ ਦੇ ਵਿੱਚ ਸੰਘਰਸ਼ ਕੀਤਾ ਅਤੇ ਸਾਨੂੰ ਪੂਰਨ ਆਸ ਆ ਕਿ ਬਹੁਤ ਚੰਗਾ ਜਿਹੜਾ ਰਿਜ਼ਲਟ ਵਾ ਉਹ ਦੇਖਣ ਨੂੰ ਮਿਲੂਗਾ। ਬਾਕੀ
ਕਿਸਾਨਾਂ ਦੇ ਨਾਲ ਅੱਜ ਅਮ, ਅਹ, ਮਤਲਬ ਦਿੱਲੀ ਵਾਲਾ ਹਾਲ ਕੀਤਾ ਗਿਆ, ਬੈਰੀਕੇਡ ਲਾ ਦਿੱਤੇ ਗਏ, ਟਿੱਪਰ ਲਾ ਦਿੱਤੇ ਗਏ, ਇਹਦੇ ਬਾਰੇ ਕਿੱਦਾਂ ਕੀ ਕਹੋਗੇ?
ਮੈਂ ਇਹੀ ਬੇਨਤੀ ਕਰ ਰਿਹਾ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਲੋਕਾਂ ਨੂੰ ਬੜੀ ਹਰਾਸਮੈਂਟ ਕੀਤੀ ਆ। ਆਉਣਾ ਤੇ ਆਪਾਂ ਲੋਕਾਂ ਦੀਆਂ ਵੋਟਾਂ ਮੰਗਣ ਵਾਸਤੇ ਆਉਣਾ, ਜੇ ਵੋਟਾਂ ਜਿਹਨਾਂ ਤੋਂ ਵੋਟਾਂ ਲੈਣੀਆਂ ਉਹਨਾਂ ਨੂੰ ਤੁਸੀਂ ਅੰਦਰਾਂ ਦੇ ਵਿੱਚ ਬੰਦ ਕਰ ਦਿੱਤਾ। ਔਰ ਕਿਸੇ ਪਾਸੇ ਵੀ ਜਿਹੜੀ ਆ ਉਹ ਉਹਨਾਂ ਨੇ ਚੰਗਾ ਹੁੰਦਾ ਜੇ ਸਾਰੇ ਲੋਕ ਖੁੱਲ੍ਹ ਕੇ ਆਉਂਦੇ, ਮੋਦੀ ਜੀ ਕੋ ਅੱਜ ਪੰਜਾਬ ਦੇ ਕਿਸਾਨਾਂ ਦਾ ਮਸਲੇ ਦਾ ਹੱਲ ਕਰਕੇ ਜਾਂਦੇ, ਜਾਂ ਜਿਹੜੇ ਹੋਰ ਗੰਭੀਰ ਮਸਲੇ ਆ, ਬੰਦੀ ਸਿੰਘਾਂ ਦੀ ਗੱਲ ਵਾ, ਜਿਨ੍ਹਾਂ ਦਾ ਐਲਾਨ ਉਹ ਜਿਹੜਾ ਕਰਕੇ ਗਏ ਸੀ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ ਉੱਪਰ ਸੁਲਤਾਨਪੁਰ ਲੋਧੀ, ਕਿ ਉਹਨਾਂ ਨੂੰ ਅਸੀਂ ਰਿਹਾ ਕਰਾਂਗੇ, ਉਹ ਅੱਜ ਕਰਕੇ ਜਾਂਦੇ ਤਾਂ ਬੜੀ ਚੰਗੀ ਗੱਲ ਹੁੰਦੀ। ਪਰ ਉਹਨਾਂ ਨੇ ਕੋਈ ਐਲਾਨ ਕਰਨ ਦੀ ਬਜਾਏ ਲੋਕਾਂ ਨੂੰ ਹੋਰ ਮੁਸ਼ਕਲ ਦਿੱਤੀ ਹੈ, ਲੋਕਾਂ ਨੂੰ ਹੋਰ ਪਰੇਸ਼ਾਨ ਕੀਤਾ।
ਖਹਿਰਾ ਸਾਹਿਬ, ਤੁਸੀਂ ਹੁਣ